ਦੇਖੋ ਜੀ, ਇਹਨਾਂ ਨੇ ਅੱਜ ਤੱਕ ਦੋ ਸਾਲਾਂ ਵਿੱਚ ਜੋ ਕੀਤਾ, ਇਹ ਲੋਕਾਂ ਦਾ ਪਿਆਰ ਹੈ ਨਾ ਜਿਹੜਾ ਇੱਥੇ ਲੈ ਕੇ ਆ ਰਿਹਾ।
ਇਹ ਕਿਉਂਕਿ ਪਿਛਲੇ ਲੰਮੇ ਸਮੇਂ ਪਚੱਤਰ ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ, ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ, ਨਹੀਂ ਤੇ ਨਾ। ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ 'ਚ ਗੈਪ, ਸਾਡੇ 'ਚ ਨਹੀਂ, ਠੀਕ ਹੈ ਜੀ। ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ 'ਚ ਕੋਈ ਅੱਗੇ ਆਵੇ, ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ। ਦੇਖੋ ਜੀ, ਜਦੋਂ ਸੰਗਤ ਲੜਦੀ ਹੋਵੇ ਨਾ, ਲੋਕ ਲੜਦੇ ਹੋਣ, ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ
ਸਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਹੜਾ ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ, ਜੋ ਕਿ ਸਾਰੇ ਬਟਾਲੇ ਵਾਲੇ ਪਠਾਨਕੋਟ, ਗੁਰਦਾਸਪੁਰ ਤੋਂ ਸਭ ਜਾਣਦੇ ਆ। ਸਾਡੇ ਬਟਾਲੇ ਦੇ ਹਲਕਾ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਐਮਪੀ ਦੀ ਟਿਕਟ ਨਵਾਜੀ ਗਈ ਹੈ। ਜੋ ਅਸੀਂ ਅੱਜ ਇੱਥੋਂ ਉੱਚਲ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਕੱਢਣ ਜਾ ਰਹੇ ਹਾਂ, ਜਿਹੜਾ ਸ਼ਹਿਰ ਦੇ ਵਿੱਚ ਇਹਨਾਂ ਨੂੰ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ, ਲੋਕਾਂ ਦੇ ਰਸਤੇ 'ਚ ਪਿਆਰ, ਕਿਸੇ ਨੂੰ ਆਪਾਂ ਕਿਹਾ ਨਹੀਂ ਆਉਣ ਲਈ, ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਹਾ। ਦੇਖੋ ਜੀ, ਇਹਨਾਂ ਨੇ ਅੱਜ ਤੱਕ ਦੋ ਸਾਲਾਂ ਵਿੱਚ ਜੋ ਕੀਤਾ, ਇਹ ਲੋਕਾਂ ਦਾ ਪਿਆਰ ਹੈ ਨਾ ਜਿਹੜਾ ਇੱਥੇ ਲੈ ਕੇ ਆ ਰਿਹਾ। ਇਹ ਚੀਜ਼ਾਂ ਮਤਲਬ ਕਿ ਦੇਖ ਕੇ ਲੋਕੀ ਬਹੁਤ ਖੁਸ਼ ਨੇ। ਆਪਾਂ ਚਾਹੁੰਦੇ ਹਾਂ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਵਗੈਰਾ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਨੇ ਉਹ ਵੀ ਅਸੀਂ ਕਰੀਏ। ਦੇਖੋ, ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ। ਤੁਸੀਂ ਦੇਖੋ ਲੁਥਰਾ ਸਾਹਿਬ, ਤੁਸੀਂ ਵੀ ਇਸ ਸ਼ਹਿਰ 'ਚ ਕਿੰਨੇ ਸਾਲ ਤੋਂ ਰਹਿ ਰਹੇ ਹੋ, ਤੁਸੀਂ ਵੀ ਅੱਗੇ ਸੜਕਾਂ ਦੇਖਦੇ ਸੀ ਨਾ, ਹੁਣ ਕਿਸ ਸਾਰੀ ਸੜਕਾਂ ਹੋ ਗਈਆਂ। ਕਿਸੇ ਚੌਂਕ ਚੋਂ ਲੰਘੀਏ, ਕਿਤੋਂ ਵੀ ਲੰਘੀਏ, ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ, ਪਤਾ ਨਹੀਂ ਹੁਣ ਖੱਡੇ ਹੀ ਬੜੇ ਆ ਗਏ ਨੇ। ਹੁਣ ਲੋਕੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ, ਹੁਣ ਤੇ ਮਜ਼ਾ ਆਉਣਾ, ਗੱਡੀ ਜੂੰ ਜੂੰ ਕਰਦੀ ਜਾਣੀ ਹੈ। ਦੇਖੋ, ਇਹੀ ਫਰਕ ਆ ਨਾ, ਕੰਮ ਕਰ ਰਹੇ ਨੇ, ਲੋਕਾਂ 'ਚ ਵਿਚਰ ਰਹੇ ਨੇ, ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਦੇਖੋ ਜੀ, ਇਹ ਹੋਰ ਵੀ ਕਰਨਗੇ। ਅਸੀਂ ਸਾਰੇ ਮਿਲ ਕੇ, ਆਪਾਂ ਸਾਰੇ ਮਿਲ ਕੇ ਬਟਾਲਾ, ਪਠਾਨਕੋਟ, ਗੁਰਦਾਸਪੁਰ, ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾਲ ਹਾਸਲ ਕਰਾਈਏ ਤੇ ਇਹਨਾਂ ਨੂੰ ਕਾਮਯਾਬ ਕਰੀਏ। ਧੰਨਵਾਦ ਜੀ।
ਕਿਸ ਤਰ੍ਹਾਂ ਦਾ ਰਿਸਪਾਂਸ ਕਰਦਾ?
ਰਹੇ। ਦੇਖੋ ਜੀ, ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇੰਨਾ ਪਿਆਰ ਕਰਦੇ ਨੇ, ਮੈਂ ਸਦਾ ਰਿਣੀ ਹੈ ਇਹਨਾਂ ਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ, ਮੇਰੇ ਲੋਕਾਂ ਦੀ ਲੜਾਈ ਹੈ, ਔਰ ਉਹ ਲੋਕ ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ। ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ ਕਿਉਂਕਿ ਪਿਛਲੇ ਲੰਮੇ ਸਮੇਂ ਪਚੱਤਰ ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ, ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ, ਨਹੀਂ ਤੇ ਨਾ।
ਆਮ ਚਰਚਾ ਬਣੀ ਹੋਈ ਹੈ ਕਿ ਬੇਸ਼ੱਕ ਅਮਨ ਸ਼ੇਰ ਸਿੰਘ ਸ਼ੈਰੀ ਅਠਾਈ ਹਜ਼ਾਰ ਪੰਜ ਸੌ ਨਾਲ ਜਿੱਤੇ ਆਉਣਗੇ, ਬਟਾਲੇ 'ਚ ਕਹਿੰਦੇ ਬੜਾ ਵਧੀਆ ਰਿਹਾ, ਲੇਕਿਨ ਸੁਜਾਨਪੁਰ, ਭੋਆ ਤੇ ਪਠਾਨਕੋਟ ਕਹਿੰਦੇ ਉੱਧਰ ਵੋਟਾਂ।
ਨਹੀਂ ਜੀ, ਕੱਲ ਤੁਸੀਂ ਸਾਡੇ ਬੜੇ ਅਜੀਜ਼ ਵੱਡੇ ਭਰਾ ਪੱਤਰਕਾਰ ਹੋ ਔਰ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ। ਕੱਲ ਭੋਏ ਚੋਂ ਤੇ ਆਏ ਆ, ਕੱਲ ਉੱਥੇ ਤੇ ਪੈਰ ਹੀ ਨਹੀਂ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ, ਵੀ ਇੰਨਾ ਪਿਆਰ ਆ। ਦੇਖੋ ਜੀ, ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ 'ਚ ਗੈਪ, ਸਾਡੇ 'ਚ ਨਹੀਂ, ਠੀਕ ਹੈ ਜੀ। ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ 'ਚ ਕੋਈ ਅੱਗੇ ਆਵੇ, ਔਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ। ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ।
ਮੁੱਖ ਵਿਰੋਧੀ ਪਾਰਟੀ ਕਿਹੜੀ?
ਦੇਖੋ ਜੀ, ਜਦੋਂ ਸੰਗਤ ਲੜਦੀ ਹੋਵੇ ਨਾ, ਲੋਕ ਲੜਦੇ ਹੋਣ, ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੇ।
ਐਮਐਲਏ ਅਠਾਈ ਹਜ਼ਾਰ ਪੰਜ ਸੌ ਤੇ ਐਮਪੀ।
<laughs> ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਡਿਪੈਂਡ ਹੈ ਜੀ, ਪਰਮੇਸ਼ਵਰ ਤੇ, ਠੀਕ ਹੈ ਜੀ।